ਹਾਂਜੀ ਦੋਸਤੋ, ਸਵਾਗਤ ਆ ਨਵੀਂ ਵੀਡੀਓ 'ਚ। ਕਣਕ ਦਾ ਦਿਖਾਉਂਦੇ ਅੱਜ ਤੁਹਾਨੂੰ ਨਵਾਂ ਹੀ ਬੀਜ ਇੱਕ। ਹਾਂ, ਰੰਗ ਵੀ ਜਮਾ ਕਾਲਸ ਮਾਰਦੀ ਹੈ ਪੂਰੀ। ਦੇਖੋ ਲਵੇ ਕਿਆਰੇ ਦੇ ਕਹੇ ਜੀ ਲੱਗ ਰਹੀ ਹੈ। ਤੇ ਇੱਕ ਹੋਰ ਕਸੀਰ ਜਿਹਾ ਜਮਾ ਨਹੀਂ ਹੈਗਾ, ਐਂ ਨੇ ਕੱਲੀਆਂ ਬੱਲੀਆਂ ਜਿਹੀਆਂ। ਦੇਖੋ ਤੁਸੀਂ ਕਿੰਨਾ ਫਰਕ ਹੈ। ਕਣਕ ਪਹਿਲਾਂ ਹੀ ਦੇਖਣ ਆਇਆ ਮੈਂ ਕਿਤੇ ਕਾਲੀ ਕਣਕ ਤਾਂ ਨਹੀਂ, ਇੱਕ ਵਾਰੀ ਕਾਲੀ ਵੀ ਵੱਢੀ ਤੀ, ਕਸੀਰ ਕਿਸੇ ਬੱਲੀ ਨੂੰ ਨਹੀਂ ਹੈਗਾ, ਸਾਰੀਆਂ ਹੀ ਨੇ। ਆਹ ਦੇਖ ਲਓ, ਬੱਲੀ ਪੂਰੀ ਡਬਲ ਹੈ, ਊਂ ਵਧੀਆ ਬੱਲੀ ਹੈ। ਕਣਕ ਦਾ ਵਿੱਚ ਦਾਣਾ ਚਿੱਟਾ ਹੀ ਹੈ। ਸਾਨੂੰ ਇੱਕ ਵਾਰੀ ਵੱਢੀ ਤੀ ਕਾਲੀ ਜੀ ਅਸੀਂ, ਮਹਾਂ ਕਿਤੇ ਉਹੀ ਹੈ। ਦਾਣਾ ਵੀ ਪੂਰਾ ਮੋਟਾ। ਦੇਖੋ, ਕਿਸੇ ਇੱਕ ਵੀ ਬੱਲੀ ਨੂੰ ਕਸੀਰ ਨਹੀਂ ਹੈਗਾ। ਆਹ ਵਿੱਚ ਅੱਡਦਾ ਵੀ ਹੈ ਜਿਹੜਾ, ਦੇਖ ਲਓ ਇਹਦੇ ਕਸੀਰ ਕਿੰਨੇ ਨੇ, ਇਹਨੂੰ ਜਮਾ ਨਹੀਂ ਹੈਗਾ ਕਸੀਰ ਹੈਗਾ। ਵਿੱਘਾ ਥਾਂ ਕਿਸੇ ਦਾ ਬੀਜਿਆ ਹੈ। ਇੱਧਰ ਹਰੀ ਵੀ ਹੈ ਹਜੇ। ਲੰਘਿਆ ਜਾਂਦਾ ਸੀ, ਮੈਂ ਕਿਹਾ ਦੇਖ ਕੇ ਚੱਲ ਮਾੜਾ ਜਿਹਾ ਲੈ ਕੇ ਆਈਏ ਬਣਾ ਕੇ ਵੀਡੀਓ ਦੀ। ਆ ਜਾ ਭਾਈ, ਆ ਜਾ।